ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਦਿਲ ਦੇ ਪਿਆਰਿਓ, ਮੈਂ ਤੁਹਾਡਾ ਆਪਣਾ ਮਲਕ ਵਸੀਮ ਤੇ ਜੁੜ ਗਿਆ ਤੁਹਾਡੇ ਨਾਲ। ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸੰਤ maskeen ji ਦੀ katha ਸੁਣਾਂਗੇ। katha ਬਹੁਤ ਵਧੀਆ ਵੈ, ਸਕੂਨ ਦੇ ਨਾਲ ਤੇ ਆਰਾਮ ਨਾਲ katha ਦੇਖਣਾ, ਤੁਹਾਨੂੰ ਵੀ ਜ਼ਿੰਦਗੀ ਦਾ ਖੁਲਾਸਾ ਤੁਹਾਡੇ ਤੇ ਸਾਫ਼ ਹੋ ਜਾਏਗਾ। ਜ਼ਿੰਦਗੀ ਦਾ ਕੀ ਮਕਸਦ ਹੈ ਤੁਹਾਨੂੰ ਉਹ ਪਤਾ ਚੱਲ ਜਾਏਗਾ। ਸੋ ਚੱਲ ਕੇ ਵੀਡੀਓ ਦੇਖਣੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਤਾਂ ਹੁਣ ਭਾਈ ਗੁਰਦਾਸ ਜੀ ਤੋਂ ਸਿਆਣਾ ਲੱਭਣਾ ਬੜਾ ਔਖਾ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਇਹ ਸੇਵਾ ਭਾਈ ਗੁਰਦਾਸ ਜੀ ਦੀ ਲਾਈ। ਪੰਜ ਸਿੰਘਾਂ ਨੂੰ ਨਾਲ ਲੈ ਵਾਪਸ ਆ ਜਾਓ। ਜਿੰਨੇ ਚਿਰ ਤੱਕ ਸਾਡੀ ਪੱਤਰਕਾ ਨਾ ਜਾਵੇ, ਸਾਡਾ ਸੰਦੇਸ਼ਾ ਨਾ ਤੁਹਾਡੇ ਤੱਕ ਪਹੁੰਚੇ, ਤੁਸੀਂ ਵਾਪਸ ਨਹੀਂ ਆਣਾ, ਪ੍ਰਚਾਰ ਕਰਦੇ ਹੀ ਰਹਿਣਾ। ਕਹਿੰਦੇ ਨੇ ਇੱਕ ਸਾਲ ਦਾ ਅਰਸਾ ਹੋ ਗਿਆ। ਇੱਕ ਸਾਲ ਭਾਈ ਗੁਰਦਾਸ ਜੀ ਨੂੰ ਬਨਾਰਸ ਦੇ ਵਿੱਚ ਗੁਰਬਾਣੀ ਦੀ katha ਕਰਦਿਆਂ, ਗੁਰਬਾਣੀ ਦੀ ਵਿਚਾਰ ਸੁਣਾਉਂਦਾ, ਬ੍ਰਾਹਮਣਾਂ ਨੂੰ, ਰਿਸ਼ੀਆਂ ਨੂੰ, ਮੁਨੀਆਂ ਨੂੰ, ਸਨਾਤਨੀ ਸੰਨਿਆਸੀਆਂ ਨੂੰ, ਬੜੇ ਬੜੇ ਵਿਦਵਾਨਾਂ ਨੂੰ ਉਹ ਗੁਰਮਤਿ ਦੀ ਗੱਲ ਸੁਣਾਉਂਦੇ ਰਹੇ। ਇੱਕ ਸਾਲ ਹੋ ਗਿਆ। ਇੱਕ ਦਿਨ ਗੰਗਾ ਦੇ ਤੱਟ ਤੇ ਬੜੇ ਬੇਚੈਨ ਤੇ ਪਰੇਸ਼ਾਨ ਵਿਆਕੁਲ ਭਾਈ ਗੁਰਦਾਸ ਜੀ ਬੈਠੇ। ਨਾਲ ਦੇ ਸਿੰਘਾਂ ਨੇ ਪੁੱਛ ਲਿਆ, ਭਾਈ ਜੀ ਕਦੀ ਇਤਨਾ ਪਰੇਸ਼ਾਨ ਤੁਹਾਨੂੰ ਨਹੀਂ ਦੇਖਿਆ, ਤੁਹਾਡੀ ਅੱਖਾਂ ਦੇ ਵਿੱਚ ਇਤਨੀ ਬੇਚੈਨੀ, ਤੁਹਾਡੇ ਚਿਹਰੇ ਤੇ ਇਤਨਾ ਗਮ, ਇਤਨਾ ਦੁੱਖ, ਤੁਸੀਂ ਤੇ ਹਰ ਵਕਤ ਪਰਮ ਆਨੰਦ ਦੀ ਗੱਲ ਕਰਦੇ ਹੋ, ਹਰ ਵਕਤ ਗਿਆਨ ਦੀ ਗੱਲ, ਪਰ ਤੁਹਾਡੇ ਚਿਹਰੇ ਤੇ ਅੱਜ ਗਮ ਹੈ, ਤੁਹਾਡੀ ਅੱਖਾਂ ਦੇ ਵਿੱਚ ਅੱਜ ਦੁੱਖ ਹੈ, ਚਿੰਤਾ ਹੈ। ਭਾਈ ਸਾਹਿਬ ਕਹਿੰਦੇ ਨੇ, ਹਾਂ ਠੀਕ ਪੜ੍ਹਿਆ ਹੈ। ਔਰ ਮੈਂ ਅਰਜ਼ ਕਰਾਂ, ਜ਼ਬਾਨ ਮਨੁੱਖ ਦੀ ਗਲਤ ਬਿਆਨੀ ਕਰ ਸਕਦੀ ਹੈ, ਅੱਖਾਂ ਤੇ ਚਿਹਰਾ ਨਹੀਂ ਕਰਦਾ।
ਬਿਲਕੁਲ।
ਇਹ ਵੀ ਮੈਂ ਅਰਜ਼ ਕਰਦੇ ਹਾਂ, ਹਿਰਦੇ ਦੇ ਵਿੱਚ ਗਮ ਹੋਵੇ, ਚਿਹਰੇ ਤੇ ਪ੍ਰਗਟ ਹੁੰਦਾ ਹੈ, ਅੱਖਾਂ ਦੇ ਵਿੱਚ ਪ੍ਰਗਟ ਹੁੰਦਾ ਹੈ, ਭਾਵੇਂ ਮਨੁੱਖ ਕਿਤਨਾ ਵੀ ਛੁਪਾਉਣ ਦੀ ਕੋਸ਼ਿਸ਼ ਕਰੇ। ਕਈ ਦਫਾ ਜ਼ਬਾਨ ਹਾਂ ਕਰਦੀ ਹੈ, ਅੱਖਾਂ ਨਾ ਕਰ ਰਹੀਆਂ ਹੁੰਦੀਆਂ,
ਬਿਲਕੁਲ।
ਔਰ ਕਈ ਦਫਾ ਜ਼ਬਾਨ ਨਾ ਕਰਦੀ ਹੈ, ਅੱਖ ਹਾਂ ਕਰ ਰਹੀ ਹੁੰਦੀ, ਅੱਖ ਝੂਠ ਨਹੀਂ ਬੋਲ ਸਕਦੀ। ਕਈ ਦਫਾ ਜ਼ਬਾਨ ਨਾਲ ਬੰਦਾ ਕਹਿ ਦਿੰਦਾ ਬੜੇ ਆਨੰਦ ਵਿੱਚ ਹਾਂ, ਪਰ ਅੱਖਾਂ ਦੱਸ ਦਿੰਦੀਆਂ ਆਨੰਦ ਵਾਲੀ ਕੋਈ ਗੱਲ ਨਹੀਂ ਹੈ। ਮਸਤਕ ਦੱਸ ਦਿੰਦਾ ਆਨੰਦ ਵਾਲੀ ਕੋਈ ਗੱਲ ਨਹੀਂ ਹੈ। ਜ਼ਬਾਨ ਝੂਠ ਬੋਲ ਸਕਦੀ ਹੈ, ਅੱਖਾਂ ਝੂਠ ਨਹੀਂ ਬੋਲ ਸਕਦੀਆਂ। ਸਿੰਘ ਕਹਿਣ ਲੱਗੇ, ਭਾਈ ਜੀ ਤੁਹਾਡੀ ਅੱਖਾਂ 'ਚੋਂ ਗਮ, ਤੁਹਾਡੇ ਚਿਹਰੇ ਤੇ ਦੁੱਖ, ਹੈਰਾਨਗੀ ਹੈ। ਭਾਈ ਸਾਹਿਬ ਕਹਿੰਦੇ ਹਾਂ ਠੀਕ ਪੜ੍ਹਿਆ ਤੁਸੀਂ, ਪਰ ਐਸੀ ਹਾਲਤ ਤੁਹਾਡੀ ਕਿਉਂ ਬਣੀ? ਭਾਈ ਜੀ ਕਹਿੰਦੇ ਨੇ ਇੱਕ ਸਾਲ ਹੋ ਗਿਆ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਨੂੰ ਪੱਤਰਕਾ ਹੀ ਨਹੀਂ ਪਾਈ।
ਕੋਈ ਸੰਦੇਸ਼ਾ ਹੀ ਨਹੀਂ ਭੇਜਿਆ। ਰੌਣਕਾਂ ਯਾਦ ਆਉਂਦੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕਦਮਾਂ ਜੋ ਸਵੇਰੇ ਤੇ ਸ਼ਾਮ ਸਤਸੰਗ ਲੱਗਦੇ ਸਨ, ਸਤਿਗੁਰ ਆਪ ਜੋ ਸ਼ਬਦ ਦੀ ਵਿਚਾਰ ਸੁਣਾਉਂਦੇ ਸਨ, ਗੁਰੂ ਕੇ ਮਹਾਨ ਕੀਰਤਨੀਏ ਢਾਡੀ ਜੋ kirtan ਤੇ ਇਤਿਹਾਸਿਕ ਪ੍ਰਸੰਗ ਸੁਣਾਉਂਦੇ ਸਨ, ਸੁਣ ਸੁਣ ਕੇ ਜੋ ਮਨ ਆਨੰਦ ਮਾਣਦਾ ਸੀ, ਚੇਤੇ ਆ ਰਿਹਾ। ਇੰਨਾ ਵਿਛੋੜਾ, ਔਰ ਸਤਿਗੁਰ ਨੇ ਬੁਲਾਇਆ ਨਹੀਂ, ਸਤਿਗੁਰ ਨੇ ਯਾਦ ਨਹੀਂ ਕੀਤਾ ਤੇ ਮਨ ਤੜਪਦਾ ਜਾਣ ਨੂੰ। ਤੇ ਹੁਣ ਕਰੀਏ ਕੀ? ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਹੁਕਮ ਕੀਤਾ ਹੈ, ਜਿੰਨੇ ਚਿਰ ਤੱਕ ਅਸੀਂ ਬੁਲਾਈਏ ਨਾ ਆਉਣਾ ਨਹੀਂ। ਭਾਈ ਸਾਹਿਬ ਜੀ ਨੇ ਇੱਥੇ ਇਸ ਅਵਸਥਾ 'ਚ ਇੱਕ ਸਵਈਆ ਲਿਖਿਆ ਹੈ ਔਰ ਇਹ ਸਵਈਆ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਭੇਜਿਆ ਸੀ। ਕਵਿਤ ਸਵਈਆਂ ਦੇ ਵਿੱਚ ਇਹ ਮੌਜੂਦ ਹੈ, ਇਹ ਬਾਅਦ ਵਿੱਚ ਲੱਭਿਆ ਹੈ। ਭਾਈ ਵੀਰ ਸਿੰਘ ਜੀ ਉਹਨਾਂ ਨੇ ਐਡ ਕੀਤਾ ਹੈ ਨਵੇਂ ਕਵਿਤ ਸਵਈਆਂ 'ਚ, ਪੁਰਾਣੇ ਕਵਿਤ ਸਵਈਆਂ ਦੇ ਵਿੱਚ ਇਸ ਸਵਈਏ ਨੂੰ। ਇਹ ਸਵਈਆ ਇਸ ਤਰ੍ਹਾਂ ਹੈ: ਯਾਹੀ ਮਸਤਕ ਦੇਖ ਰੀਝਤ ਕੋ ਪ੍ਰਾਨ ਪਤ, ਹਾਥ ਆਪਣੇ ਬਨਾਏ ਤਿਲਕ ਦਿਖਾਵਤੇ। ਭਾਈ ਸਾਹਿਬ ਕਹਿੰਦੇ ਨੇ ਇਹ ਮੱਥਾ ਮੇਰਾ ਬੜਾ ਖੁਸ਼ਕਿਸਮਤ ਹੈ, ਇਹਨੂੰ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਖੁਸ਼ ਹੋ ਜਾਂਦੇ ਸਨ, ਮੈਨੂੰ ਵੇਖ ਕੇ ਹੀ ਖੁਸ਼ ਹੁੰਦੇ ਸਨ, ਮੇਰਾ ਮਿਲਣਾ ਹੀ ਖੁਸ਼ੀ ਸੀ। ਲੋਕੀ ਗੁਰੂ ਨੂੰ ਵੇਖ ਕੇ ਖੁਸ਼ ਹੁੰਦੇ ਸਨ ਔਰ ਮਿਲਣ ਦੀ ਤਾਂਘ ਰੱਖਦੇ ਸਨ। ਭਾਈ ਸਾਹਿਬ ਕਹਿੰਦੇ ਕਮਾਲ ਦੀ ਗੱਲ, ਮੈਨੂੰ ਵੇਖ ਕੇ ਸਤਿਗੁਰੂ ਖੁਸ਼ ਹੋ ਜਾਂਦੇ ਸਨ, ਪ੍ਰਸੰਨ ਹੋ ਜਾਂਦੇ ਸਨ। ਦੂਸਰੀ ਪੰਕਤੀ, ਯਾਹੀ ਮਸਤਕ ਧਾਰ ਹਸਤ ਕਮਲ ਪ੍ਰੇ, ਪ੍ਰੇਮ ਕਥਾ ਕਹਿ ਕੇ ਮਾਨਨ ਮਨਾਵਤੇ। ਭਾਈ ਸਾਹਿਬ ਕਹਿੰਦੇ ਨੇ ਮਸਤਕ ਮੇਰਾ ਬੜਾ ਖੁਸ਼ਕਿਸਮਤ ਹੈ, ਅਸੀਸ ਦੇ ਵਜੋਂ ਕਈ ਦਫਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਹੱਥ ਮੇਰੇ ਇਸ ਮਸਤਕ ਨੂੰ ਛੋਹਿਆ ਹੈ। ਇਹ ਮੱਥਾ ਮੇਰਾ ਭਾਗਾਂ ਵਾਲਾ ਹੈ, ਕਈ ਦਫਾ ਮੁਬਾਰਕ ਹੱਥਾਂ ਦੀ ਅਸੀਸ ਇਸ ਮਸਤਕ ਨੂੰ ਮਿਲ ਚੁੱਕੀ ਹੈ। ਭਾਈ ਸਾਹਿਬ ਤੀਸਰੀ ਪੰਕਤੀ ਚ ਕਹਿੰਦੇ ਨੇ, ਯਾਹੀ ਮਸਤਕ ਦੇਖ ਨਾਹੀ ਨਾਹੀ ਕਰ ਭਾਗਤੀ ਥੀ, ਧਾਏ ਧਾਏ ਹੇਤ ਕਰ ਉਰਹਿ ਲਗਾਵਤੇ।
ਭਾਈ ਸਾਹਿਬ ਕਹਿੰਦੇ ਨੇ, ਮੈਂ ਕਿਸੇ ਕੰਮ ਵਿੱਚ, ਕਿਸੇ ਸੇਵਾ 'ਚ ਰੁਝਿਆ ਹੁੰਦਾ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੂਰੋਂ ਵੇਖ ਕੇ ਆਵਾਜ਼ ਮਾਰ ਲੈਂਦੇ ਸਨ ਵੀ ਭਾਈ ਜੀ ਇਧਰ ਆਇਓ। ਤੇ ਭਾਈ ਸਾਹਿਬ ਕਹਿੰਦੇ ਨੇ, ਮੈਂ ਇਤਨਾ ਲਾਡਲਾ ਹੋ ਗਿਆ ਸੀ, ਮੈਂ ਕਹਿ ਦਿੰਦਾ ਸੀ, ਪਾਤਸ਼ਾਹ ਇਹ ਜ਼ਰਾ ਸੇਵਾ ਪੂਰੀ ਕਰਕੇ ਆਵਾਂਗਾ, ਆ ਰਿਹਾ, ਇਹ ਕੰਮ ਪੂਰਾ ਕਰਾਵਾਂ, ਨਾ ਕਰ ਦਿੰਦਾ ਸੀ ਮੈਂ। ਧਾਏ ਧਾਏ ਹੇਤ ਕਰ ਉਰੇ ਲਗਾਵਤੇ, ਮੈਂ ਤੇ ਕਹਿ ਦਿੰਦਾ ਸੀ ਪਾਤਸ਼ਾਹ ਇਹ ਕੰਮ, ਇਹ ਸੇਵਾ ਕਰਕੇ ਆਵਾਂਗਾ, ਠਹਿਰ ਜਾਓ। ਗੁਰੂ ਹਰਗੋਬਿੰਦ ਸਾਹਿਬ ਜੀ ਆਪ ਚੱਲ ਕੇ ਆ ਜਾਂਦੇ ਸਨ। ਕਹਿੰਦੇ ਮੈਂ ਇੰਨਾ ਭਾਗਾਂ ਵਾਲਾ, ਮੇਰਾ ਮਸਤਕ ਇਤਨਾ ਵਡਭਾਗੀ, ਧਾਏ ਧਾਏ ਹੇਤ ਕਰ ਉਰਹਿ ਲਗਾਵਤੇ, ਯਾਹੀ ਮਸਤਕ ਦੇਖ ਧੁਨ ਧੁਨ ਪੁਨ ਰੋਏ ਉਠੂੰ, ਸੁਪਨੇ ਹੂੰ ਨਾਥ ਨਾਹੀ ਦਰਸ ਦਿਖਾਵਤੇ। ਮੱਥਾ ਇਹੀ ਹੈ, ਪਟਕ ਪਟਕ ਕੇ ਰੋ ਰਿਆਂ, ਉਸ ਮਹਾਨ ਪ੍ਰੀਤਮ ਦੀ ਸੁਪਨੇ 'ਚ ਵੀ ਝਲਕ ਕੋਈ ਨਹੀਂ, ਜੋ ਆਪਣੇ ਦਿਲ ਨੂੰ ਢਾਰਸ ਦੇ ਦਿਆਂ, ਤਸੱਲੀ ਦੇ ਦਿਆਂ, ਸੁਪਨੇ 'ਚ ਵੀ ਕੋਈ ਗੱਲ ਨਹੀਂ। ਜਾਗਰਤ ਅਵਸਥਾ ਦੇ ਵਿੱਚ ਜਿਸ ਮੱਥੇ ਨੂੰ ਰੋਜ਼ ਅਸੀਸ ਮਿਲਦੀ ਸੀ, ਸੁਪਨੇ 'ਚ ਵੀ ਕੋਈ ਨਹੀਂ। ਜਾਗਰਤ ਅਵਸਥਾ ਵਿੱਚ ਮਿੱਠੇ ਬੋਲ ਜੋ ਸੁਣਨ ਨੂੰ ਮਿਲਦੇ ਸਨ, ਸੁਪਨੇ 'ਚ ਵੀ ਕੋਈ ਨਹੀਂ। ਔਰ ਜਾਗਰਤ ਅਵਸਥਾ ਤੇ ਜੋ ਮੈਂ ਪਰਮ ਆਨੰਦ ਮਾਣਦਾ ਸੀ, ਉਹਦੀ ਝਲਕ ਸੁਪਨੇ 'ਚ ਵੀ ਕੋਈ ਨਹੀਂ। ਯਾਹੀ ਮਸਤਕ ਦੇਖ ਧੁਨ ਧੁਨ ਪੁਨ ਰੋਏ ਉਠੂੰ, ਸੁਪਨੇ ਹੂੰ ਨਾਥ ਨਾਹੀ ਦਰਸ ਦਿਖਾਵਤੇ। ਇਤਨਾ ਵਿਆਕੁਲ ਹਿਰਦਾ ਰਹਿ ਕੇ ਉਸ ਰਾਤ ਭਾਈ ਸਾਹਿਬ ਸੌਂ ਗਏ ਔਰ ਨਾਲ ਦੇ ਸਾਥੀਆਂ ਨੂੰ ਵੀ ਕਹਿ ਦਿੱਤਾ ਕਿ ਹੁਕਮ ਅਦੂਲੀ ਕਰਨ ਨੂੰ ਵੀ ਜੀ ਕਰਦਾ, ਜੀ ਕਰਦਾ ਸਵੇਰੇ ਸਾਜ਼ੋ ਸਮਾਨ ਬੰਨ੍ਹੀਏ ਤੇ ਚੱਲ ਪਈਏ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਤਰਫ। ਪਰ ਬੰਧਨ ਤੜਪਦਾ ਰਿਹਾ ਹਿਰਦਾ, ਸੌਂ ਗਏ ਯਾਦ ਦੇ ਵਿੱਚ। ਜਦ ਸਵੇਰੇ ਉੱਠੇ ਤੇ ਮਸਤਕ ਤੇ ਖੇੜਾ, ਅੱਖਾਂ 'ਚ ਚਮਕ, ਸਭ ਕੁਝ ਬਦਲਿਆ ਹੋਇਆ। ਪੁੱਛ ਲਿਆ ਨਾਲ ਦੇ ਸਾਥੀਆਂ ਨੇ, ਮਹਾਰਾਜ ਕੱਲ ਤੇ ਤੁਹਾਡੀ ਹਾਲਤ ਕੁਝ ਹੋਰ ਸੀ, ਹੁਣ ਤੇ ਕੱਲ ਦੇ ਤੇ ਜ਼ਮੀਨ ਆਸਮਾਨ ਦਾ ਫਰਕ ਹੋ ਗਿਆ। ਅੱਖਾਂ 'ਚ ਚਮਕ, ਮੱਥੇ ਤੇ ਰੌਣਕ, ਖੇੜਾ ਤੇ ਖੁਸ਼ੀ। ਪਤਾ ਹੈ ਭਾਈ ਜੀ ਨੇ ਉੱਥੇ ਕੀ ਆਖਿਆ? ਸੁਪਨੇ ਚਰਿੱਤਰ ਚਿੱਤਰ ਬਨ ਕੇ ਬਨੇ ਬਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ।
ਸੁਪਨੇ ਵਿੱਚ ਮੇਰੇ ਮਿੱਤਰ ਇੱਕ ਬਚਿੱਤਰ ਜਿਹਾ ਰੂਪ ਧਾਰਨ ਕਰਕੇ, ਜੋ ਪਵਿੱਤਰਤਾ ਦੀ ਮੂਰਤੀ ਨੇ, ਅੱਜ ਮੈਨੂੰ ਸੁਪਨੇ ਚ ਆਏ ਨੇ। ਹੋ ਗਈ ਗੱਲ ਸਾਰੀ, ਮਨ ਦਾ ਗੁਬਾਰ ਲਹਿ ਗਿਆ, ਪਰਮ ਆਨੰਦ ਮਿਲ ਗਿਆ, ਖੇੜਾ ਮਿਲ ਗਿਆ। ਸੁਪਨੇ ਨੂੰ ਅਹਿਮੀਅਤ ਦੇ ਰਹੇ ਨੇ, ਸੁਪਨਾ ਐਵੇਂ ਨਹੀਂ ਹੈ। ਸੁਪਨੇ ਚਰਿੱਤਰ ਚਿੱਤਰ ਬਨ ਕੇ ਬਣੇ ਬਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਾਰੇ ਇਹ ਦੂਜਾ ਸਵਈਆ ਹੈ। ਸੁਪਨੇ ਦੀ ਸਾਰੀ ਮਹਾਨਤਾ ਮੁਖਤਸਰ ਮੈਂ ਅਰਜ਼ ਕਰਾਂ। ਜਿੱਥੇ ਭਾਈ ਗੁਰਦਾਸ ਜੀ ਨੇ ਐਸਾ ਆਖਿਆ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੇ ਆਪਣੀ ਪਾਵਨ ਪਵਿੱਤਰ ਬਾਣੀ 'ਚ ਕਹਿ ਦਿੱਤਾ, ਸੁਪਨੇ ਆਇਆ ਵੀ ਗਿਆ ਮੈਂ ਜਲ ਭਰਿਆ ਰੋਏ, ਆਏ ਨਾ ਸਕਾਂ ਤੁਝ ਕਨ ਪਿਆਰੇ, ਭੇਜ ਨਾ ਸਕਾਂ ਕੋਏ, ਆਓ ਸੁਭਾਗੀ ਨੀਂਦੜੀਏ, ਭਾਗਾਂ ਭਰੀ ਨੀਂਦ ਤੂੰ ਆ। ਕਿਹੜੀ ਭਾਗਾਂ ਭਰੀ ਨੀਂਦ ਆਉਂਦੀ ਏ? ਜਿਹਦੇ 'ਚ ਸੰਗਤ ਦੇ ਦਰਸ਼ਨ ਹੋਵਣ, ਮਹਾਂਪੁਰਸ਼ਾਂ ਦੇ ਦਰਸ਼ਨ ਹੋਣ, ਧੰਨ ਗੁਰੂ ਨਾਨਕ ਦੀ ਝਲਕ ਮਿਲੇ, ਦਰਬਾਰ ਸਾਹਿਬ ਦੀ ਝਲਕ ਮਿਲੇ, ਹਿਰਦਾ ਪਵਿੱਤਰ ਹੋ ਜਾਂਦਾ ਹੈ। ਔਰ ਕਦੀ ਤਜਰਬਾ ਕਰਕੇ ਦੇਖ ਲੈਣਾ, ਅਵਲ ਤੇ ਹਜ਼ਾਰਾਂ 'ਚ ਕਿਸੇ ਇੱਕ ਅੱਧ ਨੂੰ ਇਸ ਤਰ੍ਹਾਂ ਦੇ ਸੁਪਨੇ ਆਉਂਦੇ ਨੇ, ਨਹੀਂ ਤੇ ਭੂਤਾਂ ਪ੍ਰੇਤਾਂ ਦੇ ਸੁਪਨੇ ਆਉਂਦੇ ਨੇ, ਡਰਾਉਣੇ ਸੁਪਨੇ ਆਉਂਦੇ ਨੇ, ਹੋਰ ਦੁਨੀਆ ਭਰ ਦੇ ਦੁਰਾਚਾਰ ਦੇ ਭਰੇ ਸੁਪਨੇ ਆਉਂਦੇ ਨੇ। ਕਿਉਂਕਿ ਦੁਨੀਆ ਮਾਨਸਿਕ ਤਲ ਤੇ ਬੜੀ ਪੀੜਤ ਹੈ, ਮਾਨਸਿਕ ਰੋਗੀ ਹੈ। ਸਨਾਤਨ ਮਤ ਵਿੱਚ ਇੱਕ ਭਗਤਣੀ ਹੋਈ ਹੈ ਮੀਰਾ। ਦਾਸ ਨੇ ਇਸ ਦੇ ਗ੍ਰੰਥ ਦੀ ਸਟੱਡੀ ਕੀਤੀ ਹੈ। ਭਗਤੀ ਭਾਵਨਾ ਨਾਲ ਭਰੇ ਇਸ ਦੇ ਬੋਲ। ਸੁਪਨੇ ਦੀ ਅਹਿਮੀਅਤ ਨੂੰ ਇਹ ਵੀ ਮੰਨਦੀ ਹੈ। ਇਸ ਦਾ ਵੀ ਇੱਕ ਛੰਦ ਮੈਂ ਤੁਹਾਡੇ ਸਾਹਮਣੇ ਰੱਖਾਂ, ਔਰ ਇਹ ਇਸ ਤਰ੍ਹਾਂ ਹੋਈ ਹੈ ਜਿਵੇਂ ਇਸਲਾਮ ਦੇ ਚ ਰਾਬੀਆ, ਸਨਾਤਨ ਮਤ ਦੇ ਮੀਰਾ, ਗੁਰਮਤ ਦੇ ਚ ਮਾਤਾ ਭਾਗ ਕੌਰ। ਕੁਝ ਇਸਤਰੀਆਂ ਨੇ ਧਾਰਮਿਕ ਦੁਨੀਆ ਵਿੱਚ ਬੜੀ ਅਦੁੱਤੀ ਛਾਪ ਛੋੜੀ ਹੈ। ਤੋ ਸਨਾਤਨ ਮਤ ਦੇ ਵਿੱਚ ਇਹਨਾਂ ਇਸਤਰੀਆਂ ਦੇ ਵਿੱਚ ਮੀਰਾਂ ਦੀ ਇੱਕ ਆਪਣੀ ਛਾਪ ਹੈ। ਚਿਤੌੜ ਦੇ ਰਾਣੇ ਦੀ ਇਹ ਪਤਨੀ ਸੀ, ਪਰ ਚਿਤੌੜਗੜ੍ਹ ਦਾ ਇਹ ਰਾਜਾ, ਉਸਨੇ ਜਦ ਦੇਖਿਆ ਬਈ ਇਹ ਤੇ ਭਗਤੀ ਭਾਵਨਾ ਨਾਲ ਭਰੀ ਹੋਈ, ਇਹਨੂੰ ਸੰਸਾਰਿਕ ਰੁਚੀਆਂ ਨਾਲ ਕੋਈ ਮਤਲਬ ਨਹੀਂ, ਹਰ ਵਕਤ ਪ੍ਰਭੂ ਦੇ ਗੀਤ ਗਾਉਂਦੀ ਰਹਿੰਦੀ ਏ, ਜ਼ਿੰਦਗੀ ਦਾ ਤਾਲਮੇਲ ਨਾ ਬੈਠੇ, ਉਸਨੇ ਘਰੋਂ ਕੱਢ ਦਿੱਤਾ। ਪਹਿਲੇ ਮਾਰਨ ਦੀ ਕੋਸ਼ਿਸ਼ ਕੀਤੀ, ਮਰੀ ਨਹੀਂ ਤੇ ਘਰੋਂ ਕੱਢ ਦਿੱਤੀ। ਰਾਜਸਥਾਨ ਦੇ ਜੰਗਲਾਂ ਵਿੱਚ ਇਹ ਦਰ ਦਰ ਭਟਕਦੀ ਰਹੀ, ਕ੍ਰਿਸ਼ਨ ਦੇ ਗੀਤ ਗਾ ਕੇ ਆਪਣਾ ਜੀਵਨ ਬਤੀਤ ਕਰਦੀ ਰਹੀ ਇੱਕ ਤਾਰੇ ਤੇ। ਆਖਰੀ ਸਮਾਂ ਇਸਨੇ ਬਿੰਦਰਾਬਨ ਦੇ ਵਿੱਚ ਬਤੀਤ ਕੀਤਾ।
ਇਹ ਇੱਕ ਛੰਦ ਦੇ ਚ ਲਿਖਦੀ ਹੈ। ਅੱਜ ਤੇ ਭਾਵੇਂ ਘਰ ਘਰ ਇਸ ਦੇ ਛੰਦ ਗਾਏ ਜਾਂਦੇ ਨੇ, ਰੇਡੀਓ ਟੀਵੀ ਤੇ ਇਸ ਦੇ ਭਜਨ ਆਉਂਦੇ ਨੇ। ਉਸ ਵਕਤ ਕੋਈ ਇਸ ਨੂੰ ਮੰਦਰ ਦੇ ਠਹਿਰਨ ਨਹੀਂ ਦਿੰਦਾ ਸੀ, ਉਲਟਾ ਕਰਕੇ ਕਹਿੰਦੇ ਸਨ। ਤਰ੍ਹਾਂ ਤਰ੍ਹਾਂ ਦੇ ਲਾਛਨ ਤੇ ਦੋਸ਼ ਇਸ ਤੇ ਲੱਗਦੇ ਸਨ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਮੀਰਾ ਕਹਿੰਦੀ ਏ, ਸੋਈ ਹੁਤੀ ਨਿਸ ਮੈਂ ਪਲੰਗ ਪਰ ਸਭ ਗਿਆਨ ਧਿਆਨ ਪਿਆ ਸੰਗ ਲਾਏ, ਪਲਕ ਸੇ ਜਬ ਪਲਕ ਲਗੀ ਪਲ ਲਾਗਤ ਹੀ ਪਲ ਮੋ ਪਿਆ ਆਏ। ਥੋੜੀ ਜਿਹੀ ਕਿਸੇ ਨੂੰ ਸ਼ਾਇਰੀ ਦੀ ਮੱਸ ਹੋਵੇ ਨਾ, ਕਵਿਤਾ ਦੀ, ਇਸ ਹਿਸਾਬ ਨਾਲ ਵੀ ਇਹ ਕਵਿਤਾ, ਇਹ ਛੰਦ ਮਹਾਨ ਹੈ। ਇਸ ਦੇ ਵਿੱਚ ਵੀ ਜਿਹੜੀ ਚਾਲ, ਰਵਾਨੀ, ਸ਼ੈਲੀ ਤੇ ਸ਼ਬਦਾਵਲੀ ਦਾ ਉਸਨੇ ਪ੍ਰਯੋਗ ਕੀਤਾ ਹੈ, ਆਪਣੀ ਥਾਂ ਤੇ ਮਹਾਨ ਹੈ। ਪਲਕ ਸੇ ਜਬ ਪਲਕ ਲਗੀ ਪਲ ਲਾਗਤ ਹੀ ਪਲ ਮੋ ਪਿਆ ਆਏ। ਪਲਕਾਂ ਨਾਲ ਪਲਕਾਂ ਲੱਗੀਆਂ, ਨੀਂਦ ਆ ਗਈ, ਨੀਂਦ ਆ ਗਈ, ਸੁਪਨਾ ਆ ਗਿਆ, ਸੁਪਨਾ ਆ ਗਿਆ, ਕ੍ਰਿਸ਼ਨ ਆ ਗਏ। ਜਿਹਦੀ ਯਾਦ ਵਿੱਚ ਮੈਂ ਸੌਂ ਗਈ, ਜਿਹਨੂੰ ਦਿਨ ਭਰ ਮੈਂ ਸੋਚਦੀ ਰਹੀ, ਜੋ ਦਿਨ ਭਰ ਮੇਰੀ ਯਾਦ ਦੇ ਚ ਰਿਹਾ, ਜੋ ਦਿਨ ਭਰ ਮੇਰੀ ਮੰਗ ਦੇ ਚ ਰਿਹਾ, ਮੇਰੀ ਚਾਹਤ ਦੇ ਚ ਰਿਹਾ, ਜੋ ਦਿਨ ਭਰ ਮੇਰੇ ਵਿਚਾਰਾਂ ਦੇ ਚ ਰਿਹਾ, ਸੋਚਦੀ ਸੋਚਦੀ ਮੈਂ ਸੌਂ ਗਈ। ਪਲਕਾਂ ਨਾਲ ਪਲਕਾਂ ਲੱਗੀਆਂ, ਨੀਂਦ ਆ ਗਈ, ਨੀਂਦ ਆ ਗਈ, ਸੁਪਨਾ ਆ ਗਿਆ, ਸੁਪਨਾ ਆ ਗਿਆ, ਕ੍ਰਿਸ਼ਨ ਆ ਗਏ। ਪਲਕ ਸੇ ਜਬ ਪਲਕ ਲਗੀ ਪਲ ਲਾਗਤ ਹੀ ਪਲ ਮੋ ਪਿਆ ਆਏ, ਜਬ ਉਠੀ ਉਨਕੇ ਮਿਲਬੇ ਕੋ ਜਾਗ ਪਰੀ ਪਿਆ ਪਾਸ ਨਾ ਪਾਏ। ਨੀਂਦ ਵਿੱਚ ਮੈਂ ਖੜੀ ਹੋ ਗਈ ਵੀ ਕ੍ਰਿਸ਼ਨ ਆਏ ਨੇ ਤੇ ਚਰਨਾਂ ਤੇ ਮਸਤਕ ਰੱਖਾਂ, ਮੱਥਾ ਟੇਕਾਂ, ਪੁਸ਼ਪ ਭੇਟ ਕਰਾਂ। ਨੀਂਦ ਵਿੱਚ ਮੈਂ ਖੜੀ ਹੋ ਗਈ। ਖੜੀ ਹੁੰਦਿਆਂ ਹੀ ਅੱਖ ਖੁੱਲ ਗਈ, ਨੀਂਦ ਟੁੱਟ ਗਈ। ਸੁਪਨਾ ਇਤਨਾ ਪ੍ਰਭਾਵਿਤ ਕਰਦਾ ਹੈ, ਕਿਧਰੇ ਸੁਪਨਾ ਬੋਲਣ ਤੇ ਮਜਬੂਰ ਕਰ ਦਿੰਦਾ ਹੈ, ਕਿਧਰੇ ਸੁਪਨਾ ਸੁੱਤਿਆਂ ਸੁੱਤਿਆਂ ਖੜਾ ਕਰ ਦਿੰਦਾ ਹੈ, ਕਿਧਰੇ ਸੁਪਨੇ 'ਚ ਅੱਖਾਂ ਖੁੱਲ ਜਾਂਦੀਆਂ। ਜਬ ਉਠੀ ਉਨਕੇ ਮਿਲਬੇ ਕੋ ਜਾਗ ਪਰੀ ਪਿਆ ਪਾਸ ਨਾ ਪਾਏ, ਮੀਰਨ ਔਰ ਤੋ ਸੋਵਤ ਖੋਵਤ ਮੈਨੇ ਸਖੀ ਪਿਆ ਜਾਗ ਗਵਾਏ। ਦੁਨੀਆ ਸੌਂ ਕੇ ਰੱਬ ਨੂੰ ਗਵਾ ਬੈਠਦੀ ਏ, ਮੈਂ ਜਾਗ ਕੇ ਗਵਾ ਬੈਠੀ। ਹੋਰ ਹੀ ਨੀਂਦ ਆਉਂਦੀ ਰਹਿੰਦੀ, ਸੁਪਨਾ ਲੰਬਾ ਬਣਿਆ ਰਹਿਣਾ ਸੀ, ਪਰਮ ਆਨੰਦ ਬਣਿਆ ਰਹਿਣਾ ਸੀ। ਮੀਰਨ ਔਰ ਤੋ ਸੋਵਤ ਖੋਵਤ ਮੈਨੇ ਸਖੀ ਪਿਆ ਜਾਗ ਗਵਾਏ। ਮੈਂ ਤੇ ਜਾਗ ਕੇ ਗਵਾ ਬੈਠੀ, ਲੋਕੀ ਸੌਂ ਕੇ ਗਵਾ ਛੱਡ ਦੇਣ, ਮੈਂ ਤੇ ਜਾਗ ਕੇ ਗਵਾ ਬੈਠੀ।
ਹੁਣ ਇਸ ਤਰ੍ਹਾਂ ਦਾ ਹਿਰਦਾ ਤੇ ਨੀਂਦ ਲਈ ਤੜਪੇਗਾ, ਉਸ ਤਰ੍ਹਾਂ ਦੀ ਨੀਂਦ ਲਈ। ਆਓ ਸੁਭਾਗੀ ਨੀਂਦੜੀਏ, ਮਤ ਸੋ ਦੇਖਾਂ ਸੋਏ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਪੰਜਾਬੀ ਦੇ ਸੰਤ ਕਵੀ, ਗੁਰੂ ਗ੍ਰੰਥ ਸਾਹਿਬ ਦੇ ਟੀਕਾਕਾਰ, ਮਹਾਨ ਲਿਖਾਰੀ ਤੇ ਦਾਰਸ਼ਨਿਕ, ਸਰਗੋਧੇ ਦੇ ਸਨ। ਇਹਨਾਂ ਦੀ ਕਵਿਤਾ ਦੇ ਵਿੱਚ ਪੰਜਾਬੀ, ਲਹਿੰਦੀ ਪੰਜਾਬੀ ਦੀ ਝਲਕ ਹੈ। ਲਾਹੌਰ ਤੋਂ ਪਰੇ ਲਹਿੰਦੀ ਪੰਜਾਬੀ। ਆਪ ਕਹਿੰਦੇ ਨੇ, ਸੁਪਨੇ ਵਿੱਚ ਤੁਸਾਂ ਮਿਲੇ ਅਸਾਂ ਨੂੰ, ਅਸਾਂ ਧਾ ਗਲਵਕੜੀ ਪਾਈ, ਪਰ ਨਿਰਾ ਨੂਰ ਤੁਸਾਂ ਹੱਥ ਨਾ ਆਏ, ਸਾਡੀ ਕੰਬਦੀ ਰਹੀ ਕਲਾਈ। ਭਾਈ ਸਾਹਿਬ ਭਾਈ ਵੀਰ ਸਿੰਘ ਅਭਿਆਸੀ ਪੁਰਸ਼ ਸਨ, ਕੇਵਲ ਕਵੀ ਨਹੀਂ ਸਨ, ਨਾਮ ਰਸਕ ਸਨ, ਸਿਰਫ ਲਿਖਾਰੀ ਨਹੀਂ ਸਨ, ਟੀਕਾਕਾਰ ਨਹੀਂ ਸਨ। ਕਹਿੰਦੇ ਨੇ, ਸੁਪਨੇ ਵਿੱਚ ਤੁਸਾਂ ਮਿਲੇ ਅਸਾਂ ਨੂੰ, ਅਸਾਂ ਧਾ ਗਲਵਕੜੀ ਪਾਈ, ਪਰ ਨਿਰਾ ਨੂਰ ਤੁਸਾਂ ਹੱਥ ਨਾ ਆਏ, ਸਾਡੀ ਕੰਬਦੀ ਰਹੀ ਕਲਾਈ। ਹੁਣ ਤੇ ਤੜਪਦੇ ਰਹਿ ਗਏ, ਹੁਣ ਕਿਵੇਂ ਮਿਲੀਏ, ਝਲਕ ਵੇਖ ਲਈਏ। ਬਹੁਤ ਸਾਰੇ ਫਕੀਰਾਂ ਨੇ, ਸਾਧੂ ਸੰਤਾਂ ਨੇ, ਅਭਿਆਸੀਆਂ ਨੇ ਪਹਿਲੀ ਝਲਕ ਸੁਪਨੇ 'ਚ ਦੇਖੀ ਹੈ, ਪ੍ਰਤੱਖ ਗੱਲ ਬਾਅਦ ਵਿੱਚ ਬਣੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਮੇਰੇ ਪੜ੍ਹਨ ਵਿੱਚ ਐਸਾ ਵੀ ਆਇਆ, ਕਈ ਸਵਾਲ ਜੋ ਲੋਕ ਹੱਲ ਕਰਨਾ ਚਾਹੁੰਦੇ ਸਨ, ਜਾਗਰਤ ਅਵਸਥਾ 'ਚ ਨਹੀਂ ਹੋਏ, ਸੁਪਨੇ 'ਚ ਹੋਏ ਨੇ। ਅਜੀਬੋ ਗਰੀਬ ਇਹ ਦੁਨੀਆ ਹੈ ਸੁਪਨਿਆਂ ਦੀ। ਈਰਾਨ ਦੇ ਵਿੱਚ ਇੱਕ ਚੋਟੀ ਦਾ ਫਕੀਰ ਹੋਇਆ ਹੈ ਹਾਫਿਜ਼, ਦੀਵਾਨੇ ਹਾਫਿਜ਼ ਉਸ ਦਾ ਬਹੁਤ ਵੱਡਾ ਗ੍ਰੰਥ ਹੈ। ਦਾਸ ਨੇ ਉਸ ਦਾ ਮਕਬਰਾ ਦੇਖਿਆ ਹੈ, ਸੋਨੇ ਦੀ ਕਬਰ ਹੈ ਤੇ ਜਿਹੜਾ ਮਕਬਰਾ ਬਣਿਆ ਉਹ ਕੱਚ ਦਾ ਬਣਿਆ, ਯਾਨੀ ਕੱਚ ਲਾਇਆ ਨਹੀਂ ਗਿਆ, ਕੱਚ ਨੂੰ ਪਿਘਲਾ ਕੇ ਦੀਵਾਰਾਂ ਖੜੀਆਂ ਕੀਤੀਆਂ ਗਈਆਂ। ਈਰਾਨੀ ਕਾਰੀਗਰੀ ਦਾ ਇੱਕ ਨਮੂਨਾ ਸਾਰੀ ਦੁਨੀਆ ਤੋਂ ਜਿਹੜੇ ਟੂਰਿਸਟ ਆਉਂਦੇ ਨੇ, ਪਹਿਲੇ ਉਹ ਮਕਬਰਾ ਦੇਖਦੇ ਨੇ ਕੱਚ ਦਾ। ਮੈਂ ਫਿਰ ਅਰਜ਼ ਕਰਾਂ, ਕੱਚ ਲਿਆ ਕੇ ਉੱਥੇ ਜੋੜਿਆ ਨਹੀਂ ਗਿਆ, ਕੱਚ ਨੂੰ ਪਿਘਲਾ ਕੇ ਢਾਲ ਕੇ ਉਹਦੀਆਂ ਦੀਵਾਰਾਂ ਖੜੀਆਂ ਕੀਤੀਆਂ ਗਈਆਂ, ਉਹਦਾ ਮਕਬਰਾ ਬਣਾਇਆ ਗਿਆ। ਈਰਾਨੀ ਕਾਰੀਗਰੀ ਦਾ ਇੱਕ ਨਮੂਨਾ, ਔਰ ਉਸ ਦੇ ਤਰ੍ਹਾਂ ਤਰ੍ਹਾਂ ਦੇ ਰੰਗ ਭਰੇ ਨੇ ਕੱਚ ਦੇ ਵਿੱਚ, ਅੰਦਰ ਸੋਨੇ ਦੀ ਕਬਰ। ਦਿਨ ਭਰ ਉੱਥੇ ਉਸ ਦੇ ਸ਼ੇਰਾਂ ਦੀ, ਉਸ ਦੇ ਕਲਾਮ ਦੀ ਟੇਪ ਚੱਲਦੀ ਰਹਿੰਦੀ ਹੈ, ਨਾਲ ਇੰਗਲਿਸ਼ ਦੇ ਤੇ ਪਰਸ਼ੀਅਨ ਦੇ ਤਰਜਮਾ ਵੀ ਚੱਲਦਾ ਰਹਿੰਦਾ, ਟੀਕਾ ਵੀ ਚੱਲਦਾ ਰਹਿੰਦਾ। ਪ੍ਰਚਾਰ ਦਾ ਉਹਨਾਂ ਨੇ ਇਹ ਸਾਧਨ ਵੀ ਅਪਣਾਇਆ। ਦਿਨ ਭਰ ਟੂਰਿਸਟ ਆਉਂਦੇ ਨੇ, ਉਹ ਸੁਣਦੇ ਨੇ ਫਕੀਰ ਕੀ ਆਖਦਾ ਹੈ, ਦਿਨ ਭਰ ਟੇਪ ਚੱਲਦੀ ਰਹਿੰਦੀ ਹੈ।
ਇਸ ਫਕੀਰ ਦਾ ਇੱਕ ਬੜਾ ਕੀਮਤੀ ਸ਼ੇਰ, ਇਹ ਕਹਿੰਦਾ ਹੈ, ਰਾਤ ਨੂੰ ਸੁਪਨੇ ਦੇ ਸੁੱਤਿਆਂ ਹੋਇਆਂ ਮੈਨੂੰ ਖੁਦਾ ਦੀ ਝਲਕ ਮਿਲੀ ਤੇ ਖੁਦਾ ਨੇ ਆਖਿਆ, ਫਕੀਰਾ ਕੁਛ ਮੰਗ ਲੈ, ਮੈਂ ਅੱਜ ਦੇਣ ਲਈ ਆਇਆ, ਪਰ ਉਹੀ ਕੁਛ ਤੈਨੂੰ ਦੇਣਾ ਜੋ ਤੂੰ ਮੰਗੇਗਾ, ਮੰਗ। ਤੇ ਮੈਂ ਇਸ ਫਕੀਰ ਦੀ ਮੰਗ ਦੇਖੀ, ਉਸਨੇ ਸੁਪਨੇ ਜੋ ਕੁਛ ਮੰਗਿਆ ਉਹ ਲਿਖਿਆ ਫਿਰ ਉਸਨੇ ਦੀਵਾਨੇ ਹਾਫਿਜ਼ ਦੇ ਵਿੱਚ। ਇਹ ਫਕੀਰ ਕਹਿੰਦਾ ਹੈ, ਮਕੁਨ ਬੇਦਾਰ ਅਜ਼ੀਂ ਖ਼ੁਆਬਮ ਖੁਦਾ ਰਾ ਕਿ ਦਾਰਮ ਇਸ਼ਰਤ ਖੁਸ਼ ਬਾ ਖਿਆਲਸ਼। ਐ ਮੇਰੇ ਖੁਦਾ, ਜੇ ਮੈਨੂੰ ਦੇਣਾ ਹੀ ਹੈ ਤਾਂ ਬਸ ਮੈਨੂੰ ਨੀਂਦ ਤੋਂ ਜਗਾਵੀਂ ਨਾ। ਜਿਸ ਸੁਪਨੇ ਵਿੱਚ ਮੈਂ ਜੁੜਿਆ ਹੋਇਆ ਇਹ ਚੱਲਦਾ ਰਹਿਣ ਦੇ, ਐਸਾ ਨਾ ਹੋਵੇ ਮੇਰੀ ਅੱਖਾਂ ਖੁੱਲ ਜਾਣ, ਇਹ ਅੱਖਾਂ ਬੰਦ ਹੀ ਰਹਿਣ ਦੇ, ਮੈਨੂੰ ਬੇਦਾਰ ਨਾ ਕਰੀਂ, ਮੈਨੂੰ ਜਗਾਵੀਂ ਨਾ। ਇਹ ਫਕੀਰ ਅੱਗੇ ਲਿਖਦਾ, ਮੈਂ ਮੰਗ ਮੰਗੀ ਮੇਰੀ ਅੱਖਾਂ ਖੁੱਲ ਗਈਆਂ। ਮਕੁਨ ਬੇਦਾਰ ਅਜ਼ੀਂ ਖ਼ੁਆਬਮ ਖੁਦਾ ਰਾ ਕਿ ਦਾਰਮ ਇਸ਼ਰਤ ਖੁਸ਼ ਬਾ ਖਿਆਲਸ਼। ਬੜੀ ਖੁਸ਼ੀ ਬਣੀ ਹੋਈ ਹੈ, ਬੜੇ ਸੋਹਣੇ ਖਿਆਲ ਨੇ, ਬੜਾ ਆਨੰਦ ਬਣਿਆ ਹੋਇਆ ਹੈ। ਹੇ ਮੇਰੇ ਪਰਵਰਦਿਗਾਰ, ਮੈਨੂੰ ਜਗਾਵੀਂ ਨਾ, ਮੈਨੂੰ ਬੇਦਾਰ ਨਾ ਕਰੀਂ। ਨਿਰਾਲੇ ਢੰਗ ਨਾਲ ਇਸ ਨੇ ਵੀ ਸੁਪਨੇ ਦੀ ਅਹਿਮੀਅਤ ਨੂੰ ਕਬੂਲ ਕਰ ਲਿਆ, ਮੰਨਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਹੇ ਪਰਿਪੂਰਨ ਪਰਮਾਤਮਾ, ਸੁਪਨੇ ਵਿੱਚ ਝਲਕ ਦੇਣ ਵਾਲੇ ਹੋ, ਚਲੇ ਗਏ ਹੋ, ਬਖਸ਼ਿਸ਼ ਕਰੋ ਐਸੀ ਕੋਈ ਭਾਗਾਂ ਭਰੀ ਨੀਂਦ ਫਿਰ ਆਵੇ। ਸੁਪਨੇ ਆਇਆ ਵੀ ਗਿਆ, ਮੈਂ ਜਲ ਭਰਿਆ ਰੋਏ, ਆਏ ਨਾ ਸਕਾਂ ਤੁਝ ਕਨ ਪਿਆਰੇ, ਭੇਜ ਨਾ ਸਕਾਂ ਕੋਏ। ਆਓ ਸੁਭਾਗੀ ਨੀਂਦੜੀਏ, ਮਤ ਸ਼ੋ ਦੇਖਾਂ ਸੋਏ। ਅਗਰ ਇਸ ਤਰ੍ਹਾਂ ਦੇ ਸੁਪਨੇ ਕਿਸੇ ਦੇ ਰੋਜ਼ ਪਏ ਚੱਲਦੇ ਨੇ, ਪਵਿੱਤਰ ਖਿਆਲ, ਤਾਂ ਸਮਝ ਲਓ ਉਸ ਮਨੁੱਖ ਦਾ ਸੌਣਾ ਸਫਲ ਹੈ। ਉਹ ਜਾਗ ਰਿਹਾ ਤੇ ਰੱਬ ਨਾਲ ਜੁੜਿਆ ਹੀ ਰਹਿੰਦਾ, ਸੋਚਦਾ ਰਹਿੰਦਾ, ਰਾਤ ਨੂੰ ਸੁਪਨੇ 'ਚ ਜੁੜਿਆ ਰਹਿੰਦਾ। ਉਹਦੀ ਨੀਂਦ ਸੁਹਾਵਣੀ ਹੈ। ਸੁਨ ਸਖੀਏ ਮੇਰੀ ਨੀਂਦ ਭਲੀ, ਮੈਂ ਆਪਣ ਨਾ ਪ੍ਰਿਰ ਮਿਲਿਆ। ਹੁਣ ਤੇ ਸੁਹਾਵਣੀ ਨੀਂਦ ਹੈ, ਹੁਣ ਤੇ ਪਵਿੱਤਰ ਨੀਂਦ ਹੈ ਕਿ ਪ੍ਰਭੂ ਦੀ ਝਲਕ, ਪਰਮਾਤਮਾ ਦੀ ਝਲਕ। ਇਹ ਵਿਚਾਰਾਂ ਮੈਂ ਆਪ ਜੀ ਦੇ ਸਾਹਮਣੇ ਇਸ ਵਾਸਤੇ ਰੱਖੀਆਂ ਨੇ ਕਿ ਸ਼ਾਮ ਦੇ ਸਤਸੰਗ ਦਾ ਅਗਰ ਮਨ ਤੇ ਪ੍ਰਭਾਵ ਪੈ ਜਾਏ ਤੇ ਇਸੇ ਹੀ ਪ੍ਰਭਾਵ ਨੂੰ ਲੈ ਕੇ ਮਨੁੱਖ ਸੌਂ ਜਾਏ, ਯਕੀਨ ਜਾਣੋ ਰਾਤ ਨੂੰ ਸੁਪਨੇ 'ਚ ਝਲਕ ਬਣ ਸਕਦੀ ਹੈ।
ਔਰ ਕੋਈ ਪਵਿੱਤਰ ਘਟਨਾ ਘਟ ਸਕਦੀ ਹੈ, ਔਰ ਜਿਹਦੇ ਲਈ ਫਿਰ ਦਿਨ ਨੂੰ ਹੋ ਸਕਦਾ ਮਨ ਹੋਰ ਤੜਪੇ, ਹੋਰ ਤੜਪੇ, ਅੱਗੋਂ ਫਿਰ ਹੋਰ ਸੁਪਨੇ ਪਵਿੱਤਰ ਚੱਲਣ, ਔਰ ਇਸ ਤਰ੍ਹਾਂ ਸੋਣਾ ਮਹਾਨ ਹੋ ਜਾਏ, ਪਾਵਨ ਹੋ ਜਾਏ, ਪਵਿੱਤਰ ਹੋ ਜਾਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ, ਸਾਡਾ ਜਾਗਣਾ ਸਫਲ ਹੋਵੇ, ਸਾਡਾ ਸੋਣਾ ਵੀ ਸਫਲ ਹੋਵੇ, ਔਰ ਇਹ ਪੰਕਤੀ ਸਾਡੇ ਉੱਤੇ ਪੂਰੀ ਉਤਰੇ, ਊਠਤ ਬੈਠਤ ਸੋਵਤ ਨਾਮ। ਸੁੱਤਿਆਂ ਵੀ ਨਾਮ ਨਾਲ ਸੰਬੰਧ ਜੁੜਿਆ ਹੈ, ਸੁੱਤਿਆਂ ਵੀ ਜੋ ਹੈ ਬੰਦਗੀ ਹੋ ਰਹੀ ਹੈ, ਸੁੱਤਿਆਂ ਜੋ ਹੈ ਪ੍ਰਭੂ ਦੀ ਝਲਕ ਦਾ ਮਿਲਾਪ ਹੋ ਰਿਹਾ ਹੈ। ਪਾਤਸ਼ਾਹ ਇਸ ਤਰ੍ਹਾਂ ਦੀ ਸਾਰਿਆਂ ਤੇ ਬਖਸ਼ਿਸ਼ ਕਰੇ, ਰਹਿਮਤ ਕਰੇ। ਇੱਥੇ ਸਮਾਪਤੀ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ, ਬੜੇ ਟਿਕਾਓ ਨਾਲ ਆਪ ਨੇ ਸਰਵਣ ਕੀਤਾ। ਕੱਲ ਫਿਰ ਜਿਵੇਂ ਗੁਰੂ ਬਾਬਾ ਜੀ ਬਖਸ਼ਿਸ਼ ਕਰਨਗੇ, ਗੁਰਬਾਣੀ ਵਿਚਾਰਾਂ ਆਪ ਜੀ ਦੇ ਸਾਹਮਣੇ ਰੱਖਾਂਗੇ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਸ਼ਮਾ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਕਥਾ ਦਾ ਇਹੀ ਵਿਚਾਰ ਹੈ ਕਿ ਜਦੋਂ ਅੱਲਾ ਰੱਬੁਲ ਇੱਜ਼ਤ ਦੀ, ਸਾਡੇ ਖੁਦਾ ਦੀ ਸਾਡੇ ਉੱਤੇ ਮਿਹਰ ਹੁੰਦੀ ਹੈ, ਸਾਡੇ ਉੱਤੇ ਕਿਰਪਾ ਹੁੰਦੀ ਹੈ, ਸਾਡਾ ਹਰ ਕੰਮ ਹੋ ਰਿਹਾ ਹੁੰਦਾ ਵੈ, ਉਸ ਟਾਈਮ ਅਸੀਂ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਨੂੰ ਅਹਿਮੀਅਤ ਨਹੀਂ ਦਿੰਦੇ। ਸਾਨੂੰ ਸਿਹਤ ਦਿੱਤੀ ਹੈ, ਸਾਨੂੰ ਕਾਮਯਾਬੀ ਦਿੰਦਾ ਵੈ, ਅਸੀਂ ਕਹਿੰਦੇ ਹਾਂ ਸਾਰਾ ਕੁਝ ਸਾਡੇ 'ਚ ਹੀ ਹੈ, ਅਸੀਂ ਬੜੇ ਲਾਡਲੇ ਹਾਂ। ਲੇਕਿਨ ਸਾਨੂੰ ਇਹ ਸਮਝਣਾ ਚਾਹੀਦਾ ਵੈ ਕਿ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਨੇ ਅਗਰ ਸਾਡੇ 'ਤੇ ਆਪਣਾ ਕਰਮ ਕੀਤਾ ਵੈ ਤੇ ਅਸੀਂ ਹੋਰ ਝੁਕ ਜਾਈਏ, ਅਸੀਂ ਹੋਰ ਉਹਦੇ ਜਿਹੜੇ ਅਹਿਕਾਮਾਤ ਹੈ ਉਹਨਾਂ ਦੀ ਪੈਰਵੀ ਕਰੀਏ, ਜਿਹੜੇ ਕੰਮ ਕਰਨ ਦਾ ਅੱਲਾ ਰੱਬੁਲ ਇੱਜ਼ਤ ਨੇ ਹੁਕਮ ਦਿੱਤਾ ਵੈ ਉਹਨਾਂ ਕੰਮਾਂ 'ਤੇ ਅਮਲ ਕਰੀਏ, ਉਹਨਾਂ ਕੰਮਾਂ 'ਤੇ ਚੱਲੀਏ ਤੇ ਉਹ ਕੰਮ ਨਾ ਕਰੀਏ ਜਿਹਦੇ ਤੋਂ ਮਨਾ ਕੀਤਾ ਵੈ। ਕਿਉਂਕਿ ਅਗਰ ਸਾਡਾ ਰੱਬ ਸਾਡੇ ਤੋਂ ਨਾਰਾਜ਼ ਹੋ ਗਿਆ, ਵੀਰੋ ਤੁਸੀਂ ਦੇਖਿਆ ਹੋਣਾ ਜਦੋਂ ਬੰਦਾ ਖੁਸ਼ਹਾਲ ਹੁੰਦਾ ਨਾ, ਚੰਗਾ ਟਾਈਮ ਚੱਲਣ ਡਿਆ ਹੁੰਦਾ, ਉਦੋਂ ਹਰ ਚੀਜ਼ ਭੁਲਾ ਜਾਂਦਾ। ਜਦੋਂ ਹਲਕੀ ਜਿਹੀ ਮੁਸੀਬਤ ਆਉਂਦੀ ਤੇ ਫੌਰੀ ਤੌਰ 'ਤੇ ਅੱਲਾਹ ਪਾਕ ਦੀ ਜ਼ਾਤ ਵੱਲ ਤੁਰ ਪੈਂਦਾ, ਫਿਰ ਮਾਫੀਆਂ ਮੰਗਦਾ, ਬੜੇ ਵਾਸਤੇ ਦਿੰਦਾ। ਵੀਰੋ ਇਸ ਕਰਕੇ ਜਦੋਂ ਤੁਹਾਡੇ 'ਤੇ ਚੰਗਾ ਟਾਈਮ ਹੋਵੇ ਉਦੋਂ ਅੱਲਾਹ ਪਾਕ ਦੀ ਜ਼ਾਤ ਨੂੰ ਯਾਦ ਕਰੋ, ਫਿਰ ਤੁਸੀਂ ਦੇਖਣਾ ਤੁਹਾਨੂੰ ਕਿੰਨਾ ਸਰੂਰ ਮਿਲੇਗਾ। ਵੀਰੋ ਤੁਹਾਨੂੰ ਅੱਜ ਦੀ ਕਥਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾਹ ਹਾਫਿਜ਼ ਸੋਹਣਿਓ।